ਮੈਨੂੰ ਲੱਗਦਾ ਆ ਗਏ ਭਾਜੀ ਹੁਣੀ, ਆ ਗਏ, ਆ ਗਏ, ਆ ਗਏ।
ਕਦੋਂ ਦੀ ਵੇਟ ਕਰਨ ਡਏ ਸੀ, ਆਏ ਗਏ।
ਸਤਿ ਸ਼੍ਰੀ ਭਾਜੀ।
ਹਾਏ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚਲੋ ਆ ਜਾਓ, ਆ ਜਾਓ। ਹਾਂ, ਠੀਕ ਰਿਹਾ ਸਫ਼ਰ? ਚਲੋ ਵਧੀਆ ਵਧੀਆ, ਠੀਕ ਹੈ, ਚਲੋ।
ਹਾਂ, ਬਹੁਤ ਵਧੀਆ ਵਧੀਆ। ਆ ਜਾਓ।
ਵਧੀਆ ਘੁੰਮ ਫਿਰ ਆਏ ਕਨੇਡਾ ਕੇ ਹੈ, ਨਾਲੇ ਮਿਲ ਆਏ ਬੇਟੇ ਨੂੰ।
ਇਸੇ ਤਰ੍ਹਾਂ ਹੀ ਆ ਕਿ ਇਹ ਵੀ ਬੜਾ ਸ਼ੌਂਕ ਹੀ ਨਿਆਣਿਆਂ ਨੂੰ, ਨਿਆਣੇ ਬੜੇ ਚਿਰ ਦੇ ਆਖਣ ਦੇ ਆਓ ਆਓ, ਤੇ ਆਪਾਂ ਵੈਸੇ ਹੀ ਨਹੀਂ ਜਾਣਦੇ ਨਾ, ਮਨ ਜਿਹਾ ਜਿਵੇਂ ਕਰਦਾ ਹੀ ਨਹੀਂ।
ਹਾਂਜੀ ਹਾਂਜੀ।
ਹੂੰ ਹੂੰ ਹਾਂਜੀ ਹਾਂਜੀ।
ਤੇ ਫਿਰ ਜਦੋਂ ਇਹ ਚੜ ਗਈ ਤੇ ਫਿਰ ਮਨ ਕੀਤਾ, ਮੈਂ ਕਿਹਾ ਇਹ ਤੇ ਮੇਰੀ ਉਧਰੋਂ ਫਿਰ ਆ ਗਈ ਆਸਟ੍ਰੇਲੀਆ ਤੋਂ ਰਿਫਿਊਜ਼ਲ, ਤੇ ਮੈਂ ਕਿਹਾ ਹੁਣ ਭਾ ਇਧਰੋਂ ਹੀ ਗੇੜਾ ਮਾਰ ਆਈਏ ਹੈਂ।
ਹਾਂਜੀ। ਅੱਛਾ, ਹੁਣ ਕਨੇਡਾ ਘੁੰਮ ਆਉਣੇ, ਮੁੜ ਕੇ ਆਸਟ੍ਰੇਲੀਆ ਚੱਲ ਜਾਂਗੇ ਕਿ।
ਆਹੋ, ਫਿਰ ਉਹ ਨਹੀਂ, ਉਹ ਤੇ ਤਿਆਰੀ ਆ ਬਾਅਦ ਚ।
ਹਾਂਜੀ।
ਆ ਜਾਓ, ਆ ਜਾਓ, ਆ ਜਾਓ ਭਾਈ।
ਆ ਜਾਓ।
ਆ ਦੀਪ, ਲਿਆਵਾਂ ਪਾਣੀ?
ਹਾਂਜੀ, ਬੈਠੋ। ਹੋਰ ਬੱਚਿਆਂ ਦਾ ਆਉਂਦਾ ਫੋਨ, ਠੀਕ ਠਾਕ ਨੇ?
ਹਾਂ, ਸਭ ਵਧੀਆ
ਚਲੋ ਵਧੀਆ ਚਾਹੀਦਾ। ਮੈਂ ਲੈ ਗਈ ਪਾਣੀ।
ਹਾਂ, ਪਾਣੀ ਲਿਆਓ। ਹੋਰ ਭਾਜੀ ਸੁਣਾਓ, ਠੀਕ ਠਾਕ ਜੀ?
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਬੱਚੇ ਬਾਹਰ ਠੀਕ ਹੈ?
ਬੱਚੇ ਬਹੁਤ ਵਧੀਆ ਸੈੱਟ ਨੇ ਸਾਰੇ, ਲੱਗੇ ਯਾਰੇ ਵੇਖਣ ਗਏ ਆ ਕੀ ਕਰਦੇ ਕੀ ਨੇ।
ਠੀਕ ਆ, ਠੀਕ ਆ।
ਤੇ
ਚਲੋ ਇਹ ਆ ਵੀ ਮੁੜ ਕੇ ਕਦੇ ਮੌਕਾ ਮਿਲੂਗਾ ਫਿਰ ਆਸਟ੍ਰੇਲੀਆ ਜਾਇਓ।
ਹਾਂ, ਜਾਵਾਂਗੇ ਜ਼ਰੂਰ, ਪਰ ਇਹ ਫਿਰਨ ਦਾ ਮੌਕਾ ਮਿਲਿਆ ਇੱਕ, ਇੰਜੋਏ ਕਰਨ ਦਾ ਜ਼ਿੰਦਗੀ ਦੇ ਵਿੱਚ ਬੜਾ ਵਧੀਆ।
ਠੀਕ ਹੈ। ਨਹੀਂ, ਵਧੀਆ ਵਧੀਆ ਗੱਲ ਹੈ, ਵਧੀਆ।
ਮੈਂ ਤੇ ਇਹ ਗੱਲ ਚਾਹੁੰਦਾ ਕਿ ਜਿਹੜੇ ਬੱਚਿਆਂ ਦੇ ਮਾਪੇ ਰਹਿੰਦੇ ਆ ਨਾ, ਸਾਰੇ ਹੀ ਸੱਦਣ।
ਹੂੰ ਹੂੰ
ਮੈਂ ਤਾਂ ਸਾਰਿਆਂ ਨੂੰ ਕਹਿ ਕੇ ਆਇਆ, ਇੱਕ ਵਾਰੀ ਮਾਪਿਆਂ ਨੂੰ ਸੱਦੋ ਤੇ ਉਹ ਵੇਖ ਕੇ ਜਾਣ ਵੀ ਕਰਨ ਕੀ ਗਏ।
ਹਾਂ,
ਕਾਫੀ ਇੰਜੋਏ ਹੋ ਜਾਂਦਾ
ਬਿਲਕੁਲ ਬਿਲਕੁਲ।
ਬਹੁਤ ਇੰਜੋਏ ਭਾਜੀ ਕੀਤਾ।
ਨਾ ਉੱਥੇ, ਬਹੁਤ ਇੰਜੋਏ ਕਰਵਾਉਂਦੇ ਬੱਚੇ।
ਸਿਹਤ ਠੀਕ ਰਹੀ?
ਸਿਹਤ ਠੀਕ ਰਹੀ।
ਸਿਹਤ ਵਧੀਆ।
ਚਲੋ ਵਧੀਆ। ਲੱਗ ਹੀ ਗਏ 3 ਕੁ ਮਹੀਨੇ?
ਹਾਂਜੀ, ਇਹ ਤੇ ਪਹਿਲਾਂ ਚਲ ਗਈ
ਹੂੰ
ਮੈਂ 4 ਮਹੀਨੇ ਤੇ ਇੱਕ ਹਫ਼ਤਾ ਲਾ ਆਈ ਆ।
ਤੇ ਇਹ 4 ਮਹੀਨੇ ਲਾਈ ਤੇ ਮੈਂ ਬਾਅਦ ਚ ਗਿਆ,
ਇਹ
ਠੀਕ ਹੈ, ਠੀਕ।
ਤੇ ਮੇਰਾ ਉਹਨੂੰ ਤਾਂ ਹੀ ਨਹੀਂ ਜੀ ਕਰਨ ਡਿਆ,
2.5 ਮਹੀਨੇ ਲਾ ਕੇ ਆਏ।
ਹੂੰ ਨਹੀਂ, ਮੇਰਾ ਤੇ ਉਦੋਂ ਲੱਗਾ ਵਾ ਡੇਢ ਮਹੀਨਾ, ਮਹੀਨਾ ਕੀ ਲੱਗਾ ਹੋਣਾ, ਤੇ ਇਹਨਾਂ ਦਾ ਦੀਪ ਦਾ ਲੱਗਿਆ ਸੀ 3 ਮਹੀਨੇ।
ਤੁਹਾਨੂੰ ਸੱਚੀ ਗੱਲ ਦੱਸਾਂ। ਅੱਛਾ ਅੱਛਾ। ਉਹ ਸਹੀ ਹੈ।
ਨਹੀਂ, ਇਹ ਵੀ ਢਾਈ ਕੁ ਲਾ ਹੀ ਆਏ ਆ,
ਮੈਂ
ਹੂੰ
ਢਾਈ ਮਹੀਨੇ ਲਾ ਆਏ।
ਢਾਈ ਮਹੀਨੇ ਲਾ ਕੇ ਆਇਆ।
ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਆ।
ਹਾਂ, ਵਧੀਆ ਰਿਹਾ, ਬਹੁਤ ਵਧੀਆ ਰਿਹਾ।
ਹਾਂ
ਪਰ ਇਹ ਗੱਲ ਆ ਕਿ ਉੱਥੋਂ ਇੱਕ ਸੱਚ ਮੈਂ ਚੀਜ਼ ਲਿਆਇਆ ਜੀ ਉਹਨਾਂ ਦੀ, ਉਹ ਇੱਕ ਮਨਾਉਂਦੇ ਤੇ ਦਿਨ ਮਨਾਉਂਦੇ ਨੇ ਭੂਤਾਂ ਵਾਲਾ, ਮੈਂ ਉਹ ਲੱਭ ਕੇ ਲਿਆ।
ਹਾਂ ਹਾਂ।
ਹੈਲੋਵੀਨ, ਹੈਲੋਵੀਨ ਉੱਥੇ ਉਹਨਾਂ ਦਾ ਹੈਲੋਵੀਨ ਦਾ ਤਿਉਹਾਰ ਏ।
ਇਹ ਚੇਤਾ ਰਵੇ ਕਿ ਇਹ ਭੂਤਾਂ ਦਾ ਦਿਨ ਆਪਾਂ ਇਹਨਾਂ ਦਾ ਵੇਖਿਆ ਉੱਥੇ, ਇਹ ਬੜਾ ਪਪੂਲਰ ਆ ਉੱਥੇ।
ਠੀਕ ਹੈ, ਠੀਕ ਹੈ, ਭੂਤਾਂ ਵਾਲਾ ਦਿਨ ਚੇਤੇ ਰਹੂਗਾ।
ਮੈਂ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹ ਕਰਦੇ ਕੀ ਨੇ, ਇੰਨੇ ਭੂਤ ਟੰਗ ਦਿੰਦੇ ਘਰੋਂ ਘਰੀ ਕੋਈ ਅੰਤ ਨਹੀਂ।
ਹਾਂਜੀ, ਉੱਥੇ ਨਾ ਉਹਨਾਂ ਨੇ ਸਾਰਿਆਂ ਨੇ ਆਪੋ ਆਪਣੇ ਘਰਾਂ ਦੇ ਬਾਹਰ ਉਹ ਰੱਖੇ ਹੁੰਦੇ ਆ, ਭੂਤਾਂ ਦਾ ਪੂਰਾ ਲਾਏ ਹੁੰਦੇ, ਡੈਕੋਰੇਸ਼ਨ ਕੀਤੀ ਹੁੰਦੀ ਪੂਰੀ ਭੂਤਾਂ ਦੇ
ਅੱਛਾ ਅੱਛਾ, ਭਾਜੀ
ਬਾਕੀ ਕੋਈ
ਬਣਾ ਬਣਾ ਕੇ ਨਾ।
ਕਹਿੰਦੇ ਭੂਤਾਂ ਦੀ ਨਿਸ਼ਾਨੀ ਲੈ ਆ ਉਦੋਂ ਇੱਕ।
ਅੱਛਾ ਅੱਛਾ।
Thank you ਦੀਦੀ।
ਲਓ ਭਾਜੀ।
ਕਹਿੰਦੇ ਭੂਤਾਂ ਦਾ ਦਿਨ ਮਨਾਉਂਦੇ ਆ ਤੇ ਉਹਦੀ ਨਿਸ਼ਾਨੀ ਲਿਆਂਦੀ।
ਅੱਛਾ, ਠੀਕ ਠੀਕ ਠੀਕ।
ਉੱਥੇ ਹੈਲੋਵੀਨ ਕਰਕੇ ਤਿਉਹਾਰ ਹੈ ਕੋਈ ਉਹਨਾਂ ਦਾ, ਗੋਰਿਆਂ ਦਾ, ਉਹ ਸੈਲੀਬ੍ਰੇਟ ਕਰਦੇ ਆ।
ਹਾਂਜੀ। ਅੱਛਾ ਅੱਛਾ।
ਇਸ ਤਿਉਹਾਰ ਵਿੱਚ ਉਹ ਆਪਣੇ ਜਿਹੜੇ ਹੈਗੇ ਨਾ, ਜਿਹਨਾਂ ਦੀ ਡੈਥ ਹੋਈ ਹੁੰਦੀ ਆ, ਉੱਥੇ ਕਬਰਾਂ ਤੇ ਜਾ ਕੇ ਤੇ ਪੂਰਾ ਮਨਾਉਂਦੇ ਨੇ,
ਹੂੰ।
ਮਨਾਉਂਦੇ ਇੰਜੋਏ।
ਇੰਜੋਏ ਕਰਦੇ
ਸਾਡੇ ਇੱਥੇ ਡਰਦੇ ਨੇ ਕਬਰਾਂ ਤੋਂ,
ਹਾਂਜੀ।
ਉੱਥੇ ਕਬਰਾਂ 'ਚ ਜਾਂਦੇ ਨੇ।
ਉਹ ਇੱਕ ਦਿਨ ਮਨਾਉਂਦੇ ਸਾਲ ਬਾਅਦ ਆਪਣਾ।
ਵੇਖ ਲਓ ਭਾਜੀ, ਆਪੋ ਆਪਣਾ ਕਲਚਰ ਆ ਹਨਾ।
ਵੇਖੋ ਕਿੰਨਾ ਫਿਰ ਇੱਕ ਹੋਰ ਤੁਹਾਨੂੰ ਮੈਂ ਚੀਜ਼ ਦੱਸਦਾ, ਸਭ ਤੋਂ ਵੱਡੀ ਮੈਂ ਚੀਜ਼ ਕੀ ਉੱਥੇ ਵੇਖੀ ਆ, ਮੈਂ ਕਾਫੀ ਘੁੰਮਿਆ,
ਇੱਥੇ ਬਾਬਿਆਂ ਨੂੰ ਨਹੀਂ ਪੂਜਦੇ ਆ।
ਹਾਂਜੀ
ਯਾਨੀ ਕਿ ਕੈਲਗਰੀ ਤੋਂ ਲਾ ਲਓ ਬਰੈਂਪਟਨ, ਬਰੈਂਪਟਨ ਤੋਂ ਵਿਨੀਪੈਗ, ਸਰੀ ਸੁਰੀ ਸਾਰੇ ਘੁੰਮਿਆ।
ਹਾਂਜੀ
ਇੱਕ ਚੀਜ਼ ਵੇਖੀ, ਸਾਡੇ ਵਾਲੇ ਪਿੰਡਾਂ ਤੋਂ ਮੜੀਆਂ ਬਾਹਰ ਬਣਾਉਣਗੇ,
ਹੂੰ।
ਹਾਂਜੀ ਹਾਂਜੀ।
ਹਟਵੀਂ ਪਿੰਡਾਂ ਤੋਂ, ਉਹਨਾਂ ਸੜਕ ਦੇ ਉੱਤੇ ਬਣਾਈਆਂ ਨੇ, ਸੜਕ ਦੇ
ਅੱਛਾ, ਠੀਕ ਠੀਕ।
ਸਾਰੀਆਂ ਸੜਕ ਦੇ ਨਾਲ ਨਾਲ,
ਲਾਗੇ ਲਾਗੇ, ਕੀ ਸੋਹਣੀ
ਠੀਕ ਹੈ, ਠੀਕ ਹੈ।
ਨਾਲ ਨਾਲ ਬਣਾਈਆਂ।
ਸਭ ਨਾਲ ਨਾਲ ਸੜਕ ਦੇ ਐ ਸੋਹਣਾ, ਜਾਨੀ ਫਿਰ ਉਹਨੂੰ ਪੂਰਾ ਸ਼ਿੰਗਾਰਿਆ ਕਿ ਇਹ ਸਾਡਾ
ਫਿਰ ਉਹਦੀ ਸਾਫ ਸਫਾਈ
ਤੇ ਭਾਜੀ ਪਤਾ ਕੀ ਆ, ਮਤਲਬ
ਵਧੀਆ।
ਇੰਨੀ ਆ, ਬਹੁਤ ਸਾਫ ਸਫਾਈ ਕੀਤੀ ਉਹਨਾਂ।
ਉਹ ਸਾਫ ਸੁਥਰਾ ਵੀ ਤੇ ਰੱਖਦੇ ਨਾ ਸਾਰਾ ਹਨਾ।
ਹਾਂ, ਫਿਰ ਉਹ ਰੋਜ਼
ਇੱਥੇ ਆ ਵੀ ਸਾਡੇ ਕੋਲ ਅੰਤਰੇ ਘਾਹ ਹੀ ਉੱਗਿਆ ਹੁੰਦਾ
ਨਹੀਂ
ਸਾਡੇ ਤਾਂ ਮੜੀਆਂ ਲਾਗੋਂ
ਹੈ।
ਨਹੀਂ ਨਹੀਂ,
ਲੰਘਦੇ ਹੁਣ ਤੇ ਲੰਘਦੇ ਡਰਦੇ ਲੰਘਦੇ ਆ ਵੀ ਕਦੇ ਚੰਬੜ ਨਾ ਜਾਏ ਕੋਈ।
ਚੰਬੜ ਨਾ ਜਾਣ। ਉੱਥੇ ਤੇ ਇਦਾਂ ਵਾ ਨਾ, ਜਿਵੇਂ ਉਹਨਾਂ ਦਾ ਵੇਖੋ ਦੂਜਾ ਨਾ ਕਬਰਸਤਾਨ ਆ, ਉਹਦੇ ਐਂ ਲੱਗਦਾ ਜਿਵੇਂ ਟੂਰਿਜ਼ਮ ਹੈ,
ਹਾਂ
ਹਾਂਜੀ।
ਹਾਂ।
ਬਹੁਤ ਸੋਹਣੇ ਸੋਹਣੇ ਆ, ਪਰ ਉਹਨਾਂ ਕੋਈ ਉਹ ਡਰ ਨਹੀਂ, ਕੋਈ ਉੱਥੇ
ਹੂੰ।
ਇਹ ਲਓ ਭੈਣ ਜੀ ਫਲ ਫਰੂਟ।
ਭੂਤ ਚੜੈਲਾਂ ਨਹੀਂ, ਇੱਥੇ ਸਾਡੇ ਡਰੀ ਜਾਂਦੇ।
ਤੁਸੀਂ ਦੱਸੋ, ਇੰਨੀ ਖੇਚਲ ਕੀਤੀ ਹੈ, ਹੈਂ? ਤੁਸੀਂ ਮੇਰੇ ਲਾਗੇ ਸਭ ਕੁਝ ਵਿੱਚੇ ਆ ਗਿਆ ਹੈ।
ਨਹੀਂ, ਕੋਈ ਨਹੀਂ, ਇਹ ਗਿਫਟ ਉਹ ਬੱਚੀ ਨੇ ਫਿਰ,
ਇਹ ਬੇਟੀ ਨੇ ਭੇਜੀਆਂ ਆਪਣੇ ਮਾਸੜ ਜੀ ਵਾਸਤੇ ਗੁੱਚੀ ਦੀਆਂ ਐਨਕਾਂ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਮੈਂ ਕਹਿੰਦਾ ਉਹਨੂੰ ਖੇਚਲ ਕਾਹਨੂੰ ਪਾਈ ਤੁਸੀਂ ਇੰਨੀ ਹੈ,
ਉਹ ਬਸ ਉਹਦਾ ਉਹਨੇ ਫਿਰ ਸਾਰੇ ਜੀਆਂ ਵਾਸਤੇ ਆਂਦੀ ਮੈਂ ਕੋਈ ਨਾ ਕੋਈ ਭੇਜਣਾ ਹੀ ਆ, ਤੁਸੀਂ ਚੱਲੇ ਆਏ ਹੋ ਤੇ ਮੈਂ ਫਿਰ ਆਂਦੀ ਮੈਂ ਨਾ।
ਇੰਨਾ ਖਰਚਾ ਕਰਾਇਆ ਕੁੜੀ ਦਾ ਹੈ। ਠੀਕ ਹੈ, ਠੀਕ ਆ। ਚਲੋ ਪਰਮ, ਮੈਂ ਕਹਿੰਦਾ ਵੀ ਚਲੋ ਪ੍ਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ ਤੇ ਵਧੀਆ ਕੀਤਾ ਤੂੰ ਵੀ ਸਾਨੂੰ ਯਾਦ ਰੱਖਿਆ ਨਾਲ ਹੈ।
ਹਾਂਜੀ ਹਾਂਜੀ, ਹਾਂ।
ਤੇ ਆ ਐਨਕਾਂ ਭੇਜੀਆਂ ਬਈ, ਬਹੁਤ ਵਧੀਆ।
ਬਹੁਤ ਸੋਹਣੀਆਂ ਨੇ ਹੈ।
ਮੈਂ ਕਹਿੰਦਾ ਲਾ ਕੇ ਵੇਖ ਲਈਏ। ਲਓ ਜੀ,
ਕਿਆ ਭਾਜੀ, ਕਿਆ ਬਾਤ ਹੈ।
ਪੂਰਾ ਟੌਰ ਨਿਕਲ ਗਿਆ ਕਿ।
ਲੈ ਲੱਗਦਾ ਬਈ ਐ ਗੁੱਚੀ ਦੀਆਂ ਲਾਈਆਂ।
ਇਹ ਦੀਦੀ ਤੁਹਾਡੇ ਵਾਸਤੇ ਲੌਂਗ ਕੋਟ ਭੇਜਿਆ ਉਹਨੇ ਫਿਰ ਸਾਰਾ।
Thank you ਜੀ, thank you. ਧੰਨਵਾਦ, ਧੰਨਵਾਦ ਪਰਮ ਦਾ।
ਮੈਂ ਕਹਿੰਦਾ ਵੀ ਐਨਕ ਲਾ ਕੇ ਤੇ ਨਾਲ ਹੀ ਕੋਟ ਘੱਟ ਤੂੰ ਪਾ ਲਾ, ਦੋਵੇਂ ਕੰਮ ਹੋ ਜਾਣਗੇ।
ਆਹੋ,
ਮਾਸੀ ਵਾਸਤੇ ਤਾਂ ਮੈਂ ਭੇਜਿਆ ਆ ਲੌਂਗ ਕੋਟ ਹੈ। Thank you ਪਰਮ, ਤੇਰਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਤੁਹਾਡਾ ਇਹਨਾਂ ਤੁਸੀਂ ਲੈ ਕੇ ਆਂਦੇ ਆ ਗਿਫਟ ਸਾਡੇ ਲਈ ਹੈ।
ਹਾਂ, ਬਿਲਕੁਲ ਬਿਲਕੁਲ।
ਨਹੀਂ ਨਹੀਂ, ਚਲੋ ਉਹਨੇ ਭੇਜਿਆ ਵਾ, ਪਿਆਰ ਹੈ ਉਹਨਾਂ ਦੇ ਹਨਾ।
ਨਹੀਂ ਕੋਈ ਨਹੀਂ, ਇਹ ਤੇ ਪਿਆਰ ਹੈ ਇੱਕ ਦੂਜੇ ਦਾ ਬੱਚਿਆਂ ਨੇ।
ਹਾਂਜੀ ਹਾਂਜੀ, ਇਹ ਤੇ ਹੈ। ਚਲੋ ਵਧੀਆ ਲੱਗਦਾ ਆ ਨਾ ਇੱਕ ਦੂਜੇ ਦੇ ਨਾਲ, ਚਲੋ ਮਿਲ ਕੇ ਨਾ ਬੱਚਿਆਂ ਦਾ ਪਿਆਰ ਆ ਆਪਸ ਵਿੱਚ।
ਵਧੀਆ। ਨਹੀਂ, ਉਹਨੇ ਘੁਮਾਉਣ ਵਿੱਚ ਵੀ ਕੋਈ ਕਸਰ ਨਹੀਂ ਛੱਡੀ, ਬਹੁਤ ਘੁਮਾਇਆ ਉਹਨੇ, Brampton, Niagara Fall, Blue Mountains, Banff, ਸਾਰੇ ਘੁਮਾ ਘੁਮਾ ਕੇ ਆਈ ਆ।
ਹਾਂਜੀ, ਅਸੀਂ ਨਾ ਉਹ ਵੇਂਦੇ ਰਹੇ ਤੁਹਾਡੀਆਂ ਪਿਕਸ, ਬਹੁਤ ਸੋਹਣੀਆਂ ਲੱਗਦੀਆਂ ਨਾਲ ਜਦੋਂ ਘੁੰਮਣ ਫਿਰਨ ਜਾਂਦੇ ਸੀ ਤੇ ਮੁੜ ਕੇ ਅਸੀਂ ਸਟੇਟਸ ਲਾਉਣੇ ਵੀ ਸਾਡੇ ਭੈਣ ਭਰਾ ਘੁੰਮਣ ਗਏ। ਵਧੀਆ ਲੱਗਦੇ।
ਹੂੰ,
ਨਹੀਂ, ਵਧੀਆ ਲੱਗਾ।
ਹਾਂ।
ਹੁਣ ਚਲੋ ਗੁਰੂ ਰਾਮਦਾਸ ਦੀ ਕਿਰਪਾ ਰਹੀ ਤੇ ਫਿਰ ਬੇਟੇ ਕੋ ਵੇਖਾਂਗੇ ਆਸਟ੍ਰੇਲੀਆ, ਨਾਲੇ ਭਣੇਵੀਂ ਨੂੰ ਮਿਲ ਕੇ ਆਵਾਂਗੇ, ਰਵਨੀਤ ਨੂੰ ਹੈ, ਸੁਖਵਿੰਦਰ ਨੂੰ।
ਹਾਂਜੀ ਹਾਂਜੀ, ਨਹੀਂ ਵਧੀਆ ਵਧੀਆ, ਕੋਈ ਨੀ। ਹਾਂ ਨਾਲੇ ਹਾਂ ਉਹਨਾਂ ਨੂੰ ਮਿਲ ਕੇ ਆਇਓ ਨਾਲੇ ਹੈਂ।
ਬਿਲਕੁਲ।
ਨਾਲੇ ਚਲੋ ਮੁੜ ਕੇ ਪਰਮ ਦੇ ਵੀ ਕਿਤੇ ਮੁੜ ਕੇ ਅਸੀਂ ਵਿਆਹ ਕਰਨਾ ਆ, ਜਾਵਾਂ ਆਵਾਂਗੇ ਕਿਤੇ ਉਹ ਵੀ ਜਾਊਗੀ
ਆਹ,
ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ।
ਹਨਾ। ਹਾਂਜੀ
ਮੈਂ ਤੇ ਉੱਥੇ ਜਿੰਨੇ ਵੀ ਬੱਚੇ ਨਾ, ਮੈਨੂੰ ਤੇ ਉਹਨਾਂ ਕਾਫੀ ਘੁਮਾਇਆ। ਇੱਕ ਆਉਂਦਾ ਸੀ ਵਿਚਾਰਾ, ਇੱਕ ਚੱਲ ਜਾਂਦਾ ਸੀ।
ਹਾਂਜੀ।
ਕੋਈ ਚਾਰ ਟਰੱਕ ਵਾਲੇ ਆ ਗਏ, ਚਾਰ ਟਰੱਕ ਵਾਲੇ ਚੱਲ ਗਏ, ਤੇ ਮੈਂ ਉਹਨਾਂ ਨੂੰ ਕਹਿ ਕੇ ਆਇਆ।
ਮੈਂ
ਮੈਨੂੰ ਲੱਗਦਾ ਭਾਈ ਤੁਸੀਂ ਨਾ
ਹੂੰ
ਮਹੀਨੇ ਚ ਲਾ ਕੇ ਆਏ ਆ,
ਸਾਰਾ ਕੈਨੇਡਾ ਹੀ ਘੁੰਮ ਲਿਆ।
ਮੈਂ ਪੂਰਾ ਇੰਜੋਏ ਕੀਤਾ।
ਇਹ ਜ਼ਿਆਦਾ ਘੁੰਮ ਕੇ ਆਏ ਆ।
ਮੈਂ ਤਾਂ ਉਹਨਾਂ ਨੂੰ ਇੱਕੋ ਗੱਲ ਆਖਣੀ, ਜਾਂ ਤਾਂ ਮੈਨੂੰ ਡਾਲਰ ਦੇ ਜੋ ਅੱਜ ਜਿਹੜੇ ਮੇਰੇ ਨਾਲ ਹੈ, ਮੈਨੂੰ 20 20 ਇਕੱਠੇ ਕਰਕੇ ਦੇ ਜੋ, ਮੈਂ ਉਬਰ ਕਰਾ ਲੈਣਾ,
ਜ਼ਿਆਦਾ। ਹਾਂਜੀ ਹਾਂਜੀ।
ਹੂੰ
ਫਿਰ ਉਹਨਾਂ ਮੈਨੂੰ ਟਾਈਮ ਦੇ ਦੇਣਾ ਕਿ ਇੰਨੇ ਵਜੇ ਹੀ ਆ ਜਾਣਾ,
ਹਮ।
ਹੂੰ।
ਇੰਨੇ ਵਜੇ ਤੈਨੂੰ ਲੈ ਜਾਣਾ। ਫਿਰ ਉਹ ਕੋਈ ਆ ਗਿਆ, ਕੋਈ ਚੱਲ ਗਿਆ ਨਾ।
ਕਿਉਂਕਿ ਚਲੋ ਬੱਚਿਆਂ ਨੇ ਆਪਣੀ ਹਨਾ ਜੌਬ ਤੇ ਵੀ ਜਾਣਾ, ਚਲੋ ਮੁੜ ਕੇ ਵੇਖਦਾ ਕਿ ਬਿਜੀ ਸ਼ਡਿਊਲ 'ਚ ਟਾਈਮ ਕੱਢ ਕੇ ਘੁਮਾਇਆ ਤੁਹਾਨੂੰ।
ਬਾਕੀ ਮੈਂ ਹਾਂ ਸਹੀ ਹੈ। ਫਿਰ ਉਹ ਉਹਨਾਂ ਜਿੰਨੇ ਮੈਂ ਨਵੇਂ ਨਵੇਂ ਆਪਾਂ ਮਿਲੇ ਉੱਥੇ,
ਬਿਲਕੁਲ ਬਿਲਕੁਲ।
ਹਾਂਜੀ।
ਉਹਨਾਂ ਨੂੰ ਇਹੋ ਕਿਹਾ ਕਿ ਤੁਸੀਂ ਆਪਣੇ ਮਾਪਿਆਂ ਨੂੰ ਸੱਦੋ, ਇੱਕ ਵਾਰੀ ਉਹਨਾਂ ਨੂੰ ਇਹ ਵਿਖਾਓ ਨਾ ਲੋਕ ਕਿੱਦਾਂ ਜੀ ਰਹੇ ਨੇ।
ਬਸ ਬਸ।
ਹੂੰ
ਹਾਂਜੀ ਹਾਂਜੀ।
ਅਸੀਂ ਇੱਥੇ ਐਵੇਂ ਜੋੜਨ ਨਾਲ ਟੱਕ ਬੰਨਿਆ ਬਸ, ਉਹ ਲੋਕ ਆਪਣੀ ਸਿਹਤ ਵੱਲ ਵੇਖਦੇ।
ਹੂੰ। ਬਿਲਕੁਲ।
ਇੰਜੋਏ
ਸਹੀ ਗੱਲ।
ਇੱਥੇ ਰੋਟੀਆਂ ਚਾਰ ਸਵੇਰੇ ਖਾ ਲਾ, ਚਾਰ ਦੁਪਹਿਰੀ ਖਾ ਲਾ, ਚਾਰ ਰਾਤ ਖਾ ਲਾ, ਖਾ ਖਾ ਰੋਟੀਆਂ ਤੂੜ ਦੇਈ ਜਾਂਦੇ ਭਾਜੀ।
ਕਰਦੇ ਪੂਰਾ।
ਖਾਂਦੇ ਸਿਹਤ ਵਾਸਤੇ
ਬਿਲਕੁਲ ਬਿਲਕੁਲ।
ਮਤਲਬ ਜਿੰਨੀ ਕੁ ਲੋੜ ਆ ਉਨੀ ਕੁ ਚੀਜ਼ ਖਾਂਦੇ ਹਾਂ।
ਉਹ ਖਾਂਦੇ, ਹਾਂ ਲੋੜ ਹੈ, ਲੋੜ ਮੁਤਾਬਕ ਨਾ, ਐਵੇਂ ਧੱਕੀ ਜਾਣੇ ਇੱਥੇ ਤੇ ਬਸ ਕੋਈ ਹਾਲ ਨਹੀਂ।
ਬਾਕੀ ਚਲੋ ਸਾਨੂੰ ਬੇਟੀ ਨੇ ਘੁਮਾਇਆ ਤੇ ਪੂਰਾ, ਪਰ ਸਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਗਈ ਵੈਨਕੂਵਰ ਕਿ ਜਿੱਥੋਂ ਉਹਨੇ ਸਾਨੂੰ ਸਾਰਾ ਕੈਨੇਡਾ ਹੀ ਘੁਮਾਤਾ।
ਠੀਕ ਠੀਕ।
ਉਹ ਦੇਖ ਕੇ ਤੇ ਇੰਨਾ ਵਧੀਆ ਲੱਗਾ, ਬਹੁਤ ਇੰਜੋਏ ਕੀਤਾ ਉਹਦੇ ਵਿੱਚ ਤੇ।
ਉਹ ਤੁਹਾਨੂੰ ਦੱਸਦਾ ਇੱਕ ਚੀਜ਼ ਉਹਦੇ ਵਿੱਚ ਕੀ ਹੋਈ ਜੀ ਭਾਜੀ, ਉਹ ਨਾ ਹੈਗਾ ਵਾ 5D 5 ਜਿਹੜਾ ਨਾ ਉਹਦਾ
ਹਾਂਜੀ।
4D screen ਸੀ।
4D ਇੱਥੇ ਆ,
ਹਾਂ
ਅਮਰੀਕਾ 'ਚ 5D ਆ,
5 ਜਿਹੜੇ D ਆ ਉਹ ਹੈਗਾ ਉੱਥੇ ਆਪਣਾ ਅਮਰੀਕਾ ਵਾ।
ਅਮਰੀਕਾ 'ਚ।
ਹਾਂ।
ਉਹ ਕੀ ਕਰਦੇ ਇਦਾਂ ਨਾ, ਚੇਅਰ ਲੱਗੀਆਂ ਤੇ ਉੱਥੋਂ ਨਾ ਜਦੋਂ ਗਾਂਹ ਕਰ ਲੈਂਦੇ ਨਾ, ਉਹ ਹੁੰਦਾ ਤੇ ਉੱਥੇ ਹੀ ਆ ਬਸ, ਉਹ ਸਕਰੀਨ ਚੱਲਦੀ ਆ, ਉਹ ਸਕਰੀਨ ਚੱਲਦੀ ਆ ਤੇ ਸਾਰੇ ਕੁਰਸੀਆਂ ਤੇ ਬੈਠੇ ਹੋਣੇ।
ਹੂੰ ਹੂੰ ਹੂੰ
ਹੁਣ ਜਦੋਂ ਸਕਰੀਨ ਨੇ ਐ ਨੂੰ ਆਉਣਾ ਬੱਦਲ ਨੇ ਨੂੰ, ਤੇ ਉਹ ਮੂਵਮੈਂਟ ਕਰਦੇ ਆ ਕੁਰਸੀਆਂ ਦੀ ਸਿਰਫ, ਤੇ
ਹੂੰ ਹੂੰ ਹੂੰ।
ਹਿਲਾਉਂਦੇ ਕੁਰਸੀ ਨੂੰ।
ਲੋਕਾਂ 'ਚ ਐ ਹੁੰਦਾ ਜਿਵੇਂ ਅਸੀਂ ਡਿੱਗ ਚੱਲੇ ਆ। ਇਹ ਮੈਨੂੰ ਲਾਗੇ ਮੇਰਾ ਕੜਾ ਖਿੱਚੀ ਜਾਵੇ, ਮੈਂ ਖਿੱਚ ਖਿੱਚ ਕੜਾ, ਮੈਂ ਕਿਹਾ ਤੂੰ ਉੱਥੇ ਬੈਠੀ ਆ, ਟੈਨਸ਼ਨ ਨਾ ਲੈ।
ਅੱਛਾ।
ਮੈਂ ਤਾਂ ਬਸ ਵਾਹਿਗੁਰੂ, ਮੈਂ ਦੋਨੇ ਪਾਸੋਂ ਏਦਾਂ ਫੜਿਆ, ਮੈਂ ਤਾਂ ਬਸ ਵਾਹਿਗੁਰੂ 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 ਕਰਦੀ ਰਹੀ।
ਮੈਂ ਉਹ ਸਕਰੀਨ ਘੁੰਮਣੀ, ਤੂੰ ਫਿਕਰ ਕਰ।
ਪਰ ਜਦੋਂ ਸਮੁੰਦਰ ਵਿੱਚ ਆਉਂਦਾ ਸੀ, ਸਮੁੰਦਰੀ ਜਹਾਜ਼ ਆਉਂਦਾ, ਮੈਨੂੰ ਬਸ ਮੇਰੇ ਪੈਰ ਵੱਜ ਚੱਲੇ ਆ, ਉਹ
ਹਾਂ, ਤੇ ਸਿੱਧਾ ਹੀ ਆ ਗਿਆ।
ਲੱਗਦਾ ਇਦਾਂ ਕਿ ਹਵਾ ਜਵਾਚ ਚੱਲੇ ਵਿੱਚ ਨਾ ਪੂਰਾ ਬਹੁਤ ਹੈ, ਬਹੁਤ
ਖਾਈ 'ਚ ਡਿੱਗ ਚੱਲੇ, ਖਾਈ 'ਚ ਡਿੱਗ ਚੱਲੇ ਆ, ਜਿੱਦਾਂ ਖਾਈ 'ਚ ਆਈ ਆ।
ਹੂੰ
ਸਾਰਾ ਕੈਨੇਡਾ ਉੱਚ ਨਾ ਵਿਖਾਇਆ
ਹੂੰ।
ਬਹੁਤ ਵਧੀਆ ਲੱਗਾ, ਬਹੁਤ ਇੰਜੋਏ
ਕਿ ਤੁਸੀਂ ਸਾਰਾ ਕੈਨੇਡਾ ਘੁੰਮ ਜਾਂਦੇ ਹੋ। ਬਹੁਤ ਵਧੀਆ
ਚਲੋ ਵਧੀਆ ਵਧੀਆ, ਪਰਮਾਤਮਾ
ਕੀਤਾ ਉੱਥੇ।
ਉਹ ਹੈਗਾ ਜੀ ਇੱਥੇ ਆਪਣਾ ਵੈਨਕੂਵਰ,
ਮੈਂ ਕਹਿੰਦਾ ਕਿਰਪਾ ਰੱਖੇ ਸਾਰਿਆਂ ਤੇ।
ਵੈਨਕੂਵਰ, ਵੈਨਕੂਵਰ ਸੀ।
ਵੈਨਕੂਵਰ, ਹਾਂ
ਵੈਨਕੂਵਰ, ਠੀਕ।
ਹੂੰ।
ਬਹੁਤ ਵਧੀਆ ਹੈ।
ਬਿਲਕੁਲ ਸਹੀ ਗੱਲ ਹੈ ਭਾਈ ਤੁਹਾਡੀ ਵੀ ਜ਼ਰੂਰ ਚਾਹੀਦਾ ਬੱਚਿਆਂ ਨੂੰ ਨਾ ਪੇਰੈਂਟਸ ਨੂੰ ਸੱਦਣਾ ਬੁਲਾਉਣਾ ਹਨਾ, ਕਿਉਂਕਿ ਸਟਰਗਲ ਬੱਚਿਆਂ ਵਾਸਤੇ ਨਾ ਪੇਰੈਂਟਸ ਨੇ ਪਹਿਲਾਂ ਬੜਾ ਕੀਤਾ ਹੁੰਦਾ ਹੈ, ਤੇ ਹੁਣ ਬੱਚਿਆਂ ਦੀ ਵਾਰੀ ਆ ਕਿ ਮਾਂ ਪਿਓ ਨੂੰ ਵੀ ਇੰਜੋਏ ਕਰਾਈਏ।
ਹਾਂ, ਪੇਰੈਂਟਸ ਨੂੰ ਸੱਦਣ, ਸਾਰਿਆਂ ਨੂੰ ਵਿਖਾਉਣ। ਮੈਂ ਇੱਕ ਚੀਜ਼, ਉਹ ਲੋਕ ਜ਼ਿੰਦਗੀ ਜਿਉਂਦੇ ਆ,
ਬਿਲਕੁਲ। ਹੂੰ।
ਹਾਂਜੀ ਹਾਂਜੀ।
ਅਸੀਂ ਜ਼ਿੰਦਗੀ ਭੋਗਣ ਦੇ,
ਬਹੁਤ ਸਹੀ ਗੱਲ ਹੈ।
ਬਿਲਕੁਲ
ਜਿਊਣਾ ਉਹਨਾਂ ਦਾ ਭਾਜੀ
ਹਾਂ,
ਬਿਲਕੁਲ।
ਮੈਂ ਕਿਹਾ ਹੈ ਨਾ।
ਉਹਨਾਂ ਨੂੰ ਭਾਈ ਇਹ ਟੈਨਸ਼ਨ ਨਹੀਂ ਨਾ ਹੁੰਦੀ ਵੀ ਸਵੇਰੇ ਜਿਹੜਾ ਅਸੀਂ ਕਮਾਉਣਾ ਆ ਉਹ
ਹਾਂ।
ਹਾਂ,
ਸ਼ਾਮ ਤੱਕ ਖਾ ਲੈਣਾ, ਖਤਮ ਕਰ ਲੈਣਾ ਜਾਂ ਜੋੜਨਾ।
ਉਹ ਜਿੰਨਾ ਕੁ ਕਮਾਉਂਦੇ ਹਫ਼ਤੇ ਚ ਬਾਅਦ ਵਿੱਚ ਉਹ ਡਾਲੇ।
ਹੋਰ ਭਾਜੀ ਉੱਥੋਂ ਦਾ ਕਿੱਦਾਂ ਖੇਤੀਬਾੜੀ ਦਾ?
ਖੇਤੀਬਾੜੀ ਦਾ ਮੈਨੂੰ ਬਹੁਤ ਵਧੀਆ ਲੱਗਿਆ।
ਹੂੰ।
ਪਹਿਲੀ ਤੇ ਗੱਲ ਹੈ ਕਿ ਉੱਥੇ ਕਿੱਲਾ 2 ਕਿੱਲੇ ਤੇ ਜ਼ਮੀਨ ਹੀ ਹੈ ਨਹੀਂ।
ਅੱਛਾ ਜੀ।
ਉੱਥੇ ਫਾਰਮ ਹੈ 1000 ਕਿੱਲਾ, 2000 ਕਿੱਲਾ, 500 ਤੋਂ ਪਲੱਸ ਹੀ ਹੈ ਸਾਰੇ ਫਾਰਮ।
ਠੀਕ ਆ।
ਫਿਰ ਜਿੱਦਾਂ ਜ਼ਮੀਨ ਇੱਦਾਂ ਢਾਲਦੀ ਆ, ਕੋਈ ਤਾਂ ਵਾ ਠਾਂ ਵਾ, ਕੋਈ ਉਹਨੂੰ ਚੇਂਜ ਨਹੀਂ ਕਰਦੇ।
ਹਾਂ।
ਉਹ ਕੁਦਰਤ ਨਾਲ ਜੁੜੇ ਨੇ ਸਾਰੇ ਉਹ।
ਫਿਰ ਜਿੱਦਾਂ ਕਣਕ ਬੀਜ ਦਿੱਤੀ ਆ ਤੇ ਸਰੋਂ ਆ, ਮੈਂ ਦੋ ਫਸਲਾਂ ਵੇਖੀਆਂ ਕਣਕ ਤੇ ਸਰੋਂ।
ਹੂੰ ਹੂੰ ਹੂੰ।
ਪਾਣੀ ਉਹਨਾਂ ਦੇਣਾ ਵਾ ਫੁਹਾਰੇ ਨਾਲ ਹੀ ਸਾਰਾ ਤੇ ਜਾਂ ਮੀਂਹ ਦਾ ਹੋਣਾ।
ਅੱਛਾ ਜੀ। ਹੂੰ ਹੂੰ।
ਤੇ ਕੋਈ ਮੈਂ ਖਾਦ ਖੂਦ ਪਾਉਂਦਾ ਤੇ ਉੱਥੇ ਕੋਈ ਵੇਖਿਆ ਹੀ ਨਹੀਂ, ਨਾ ਕੋਈ ਦਵਾਈ ਸਪਰੇਅ ਕਰਦਾ। ਮੈਂ ਜਿੰਨੇ 2.5 ਮਹੀਨੇ ਮੈਂ ਰਿਹਾ ਵੀ ਫਿਰਦਾ ਹੀ ਜ਼ਿਆਦਾ।
ਆਹ ਸਾਡੇ ਜ਼ਿਆਦਾ ਸਪਰੇਆਂ ਦਾ ਜ਼ੋਰ ਆ ਉੱਥੇ, ਸਪਰੇਆਂ ਸਪਰੂਆਂ ਘੱਟ ਹੀ ਆ।
ਇਹ ਇੱਥੇ ਭਾਜੀ ਪੰਜ ਪੰਜ ਬੋਰੀਆਂ, ਤਾਈਓ ਤੇ ਆਪਾਂ ਬਿਮਾਰੀਆਂ 'ਚ ਹੀ ਕਰਨ ਦੇ।
ਹਾਂ।
ਪੰਜ ਪੰਜ ਛੇ ਛੇ ਬੋਰੀਆਂ ਖਾਦ ਕਿੱਲੇ ਨੂੰ ਪਾਈ ਜਾਂਦੇ, ਸਪਰੇਆਂ ਕਰੀ ਜਾਂਦੇ ਤੇ ਬਿਮਾਰੀਆਂ ਵੀ ਆਪਾਂ ਸਭ।
ਹੂੰ।
ਉੱਥੇ ਬਿਮਾਰੀ ਕੋਈ ਹੈ ਨਹੀਂ।
ਬਿਲਕੁਲ ਬਿਲਕੁਲ, ਉੱਥੇ ਤਾਂ ਫਰਕ ਆ ਭਾਜੀ, ਇਹ ਵਾਤਾਵਰਨ ਦਾ ਬੜਾ ਫਰਕ ਆ।
ਮੈਂ ਤੁਹਾਨੂੰ ਦੱਸਦਾ, ਮੈਂ ਉੱਥੇ ਕਈਆਂ ਨੂੰ ਬਜ਼ੁਰਗਾਂ ਨੂੰ ਪੁੱਛਿਆ, ਮੈਂ ਕਿਹਾ ਜਦੋਂ ਮੈਨੂੰ ਪਾਰਕਾਂ 'ਚ ਗਿਆ, ਮੈਨੂੰ ਉੱਦਾਂ ਤੇ ਮੇਰਾ ਕੋਈ ਵਾਕਫ ਨਹੀਂ, ਪਾਰਕਾਂ 'ਚ ਜਾ ਕੇ ਮੇਰੇ ਨਾਲ ਯਾਰ ਦੋਸਤ ਬਣ ਗਏ ਉੱਥੇ ਨਾ।
ਹੂੰ ਹੂੰ
ਮੈਨੂੰ ਪੰਜਾਂ ਛੇਆਂ ਨੇ ਇਹੋ ਦੱਸਿਆ ਕਿ ਜਦੋਂ ਅਸੀਂ ਆਏ ਹਾਂ ਨਾ ਇੱਥੇ, ਉਦੋਂ ਅਸੀਂ ਬਿਮਾਰ ਹਾਂ, ਪੰਜਾਬ ਤੋਂ ਤੁਰੇ ਹਾਂ, ਤੇ ਜਦੋਂ ਇੱਥੇ ਆ ਗਏ ਅਸੀਂ ਠੀਕ ਹੋ ਗਏ ਹਾਂ।
ਹੂੰ ਹੂੰ। ਅੱਛਾ ਅੱਛਾ। ਠੀਕ ਹੈ।
ਯਾਨੀ ਕਿ ਇੱਥੇ ਬਿਮਾਰੀ ਸਾਡੀ ਆਣ ਕੇ ਕੱਟੀ ਗਈ ਆ, ਕਿ ਯਾਨੀ ਕਿ ਨੈਚੁਰਲ ਹੈ ਸਾਰਾ ਕੁਝ।
ਹੂੰ ਹੂੰ
ਹੁਣ ਜਿਵੇਂ ਇੱਥੇ ਰੋਟੀ, ਮੈਂ ਤੁਹਾਨੂੰ ਇੱਕ ਚੀਜ਼ ਸਭ ਤੋਂ ਵੱਡੀ ਦੱਸਦਾ, ਇੱਥੇ ਅਸੀਂ ਸਵੇਰੇ ਰੋਟੀਆਂ ਖਾਂਦੇ, ਦੁਪਹਿਰੇ ਫਿਰ ਭੁੱਖ, ਰਾਤ ਨੂੰ ਫਿਰ ਭੁੱਖ ਲੱਗੀ ਹੁੰਦੀ।
ਹੂੰ ਹਾਂ। ਹੂੰ
ਉੱਥੇ ਭਾਜੀ ਬਿਲਕੁਲ ਭੁੱਖ ਨਹੀਂ ਲੱਗਦੀ।
ਹੂੰ
ਆਟਾ ਨੈਚੁਰਲ ਆ, ਕੋਈ ਖਾਦ ਦਵਾਈ ਵਾਲਾ ਨਹੀਂ। ਮੈਨੂੰ ਜਾਪਦੀ ਗੱਲ, ਕਿਉਂਕਿ ਰੋਟੀ ਜਿਹੜੀ ਉਹਦਾ ਅਸਰ ਹੈਗਾ, ਆਪਾਂ ਸਵੇਰੇ ਜੇ ਖਾ ਲਈ ਹੈ ਨਾ ਤੇ ਰਾਤ ਨੂੰ ਇੱਕ ਅੱਧੀ ਕਿਤੇ ਖਾਈ ਦੀ ਤੇ ਯਾਨੀ ਕਿ ਫਿਰ ਵੀ ਸਰੀਰ ਹੈ ਬਿਹਤਰ ਹੈ।
ਹੂੰ ਹੂੰ ਹੂੰ
ਤੇ ਇੱਥੇ ਇੰਨੀਆਂ ਖਾ ਖਾ ਕੇ ਬਿਮਾਰ ਹੋ ਜਾਂਦਾ।
ਹੂੰ ਹੂੰ।
ਬਹੁਤ ਵਧੀਆ ਇੱਥੋਂ ਵਾਲਾ ਕੁਦਰਤੀ ਖੇਤੀ
ਕੁਦਰਤੀ ਚੀਜ਼ਾਂ ਨੇ ਸਾਰੀਆਂ ਉੱਥੇ।
ਬਿਲਕੁਲ ਬਿਲਕੁਲ।
ਆ, ਬਹੁਤ ਵਧੀਆ।
ਉੱਥੇ ਦੇ ਦਰਖਤ ਵੀ ਕੋਈ ਸੁੱਕ ਜੇ ਹਨਾ, ਤੁਹਾਨੂੰ ਕੱਟਦੇ ਨਹੀਂ ਹੈਗੇ।
ਹੂੰ।
ਉਹ ਉਦਾਂ ਹੀ ਸੁੱਕਾ ਦਾ ਸੁੱਕਾ ਖੜਾ ਰਹੇਗਾ।
ਅੱਛਾ।
ਕੋਈ ਦਰਖਤ ਦੀ ਕਟਿੰਗ ਨਹੀਂ ਕਰਦੇ ਉੱਥੇ ਦੇ।
ਮੈਂ ਕਹਿੰਦਾ ਇੱਥੇ ਨਾ ਵੀ ਸੁੱਕਾ ਹੋਇਆ, ਲੋਕੀ ਕਹਿੰਦੇ ਵੀ ਆਪ ਸੁਕਾ ਦੇਣਾ।
ਵੀ ਇੱਥੇ
ਹੂੰ।
ਫਿਰ ਉੱਥੇ ਜੇ ਇੱਕ ਕੱਟਿਆ ਤੇ ਦੋ ਲਾਉਣੇ ਆ।
ਅੱਛਾ।
ਇਹ ਵੀ ਗੱਲ ਹੈ ਕਿ ਜੇ ਤੁਸੀਂ ਇੱਕ ਕੱਟ ਲਿਆ ਤਾਂ ਉਹਦੇ ਦੋ ਲੱਗਣੇ।
ਦੋ ਲੱਗਣੇ।
ਠੀਕ ਹੈ ਠੀਕ ਹੈ।
ਤੁਹਾਡੇ ਘਰ ਅੱਗੇ ਇੱਕ ਉਹਨਾਂ ਦਾ ਦਰਖਤ ਹੈ ਸਰਕਾਰ ਦਾ, ਇੱਕ ਤੁਹਾਡਾ ਵਾ।
ਅੱਛਾ।
ਜੇ ਤੁਹਾਡਾ ਸੁੱਕਾ ਤੁਹਾਨੂੰ ਪਲੰਟੀ ਪੈਣੀ, ਸਰਕਾਰ ਨੇ ਆਪਣਾ ਸੁੱਕਣ ਨਹੀਂ ਦੇਣਾ।
ਹਾਂ। ਠੀਕ ਹੈ।
ਗੰਦ ਪਿਆ ਤਾਂ ਤੁਹਾਡੇ।
ਹੂੰ
ਬਹੁਤ ਵਧੀਆ ਮੈਨੂੰ ਤਾਂ ਲੱਗਾ।
ਬਾਕੀ ਸਫਾਈ ਬੜੀ ਵਧੀਆ ਆ
ਵੇਖੋ ਜੇ ਉਹ
ਹੂੰ
ਉੱਥੇ। ਜਿੱਦਾਂ ਹੁਣ ਇੱਥੇ ਆਮ ਅਸੀਂ ਤੁਰਦੇ ਹਾਂ, ਸੜਕ ਕ੍ਰੋਸ ਕਰਨ ਲੱਗੇ ਕੋਈ ਗੱਡੀ ਰੋਕਦੀ ਨਹੀਂ ਹੈਗੀ, ਤੇ ਉੱਥੇ ਜਾਈਏ ਨਾ ਤੁਰਨ ਵਾਲਿਆਂ ਨੂੰ ਪਹਿਲ ਦਿੱਤੀ ਜਾਂਦੀ ਆ।
ਹੂੰ। ਬਿਲਕੁਲ। ਆਸਟ੍ਰੇਲੀਆ ਵੀ ਇਦਾਂ ਸੀ।
ਹਾਂ,
ਹੂੰ
ਉੱਥੇ ਮੈਂ ਕਹਿੰਦਾ ਵੀ ਜੇ ਬੰਦੇ ਦੀ ਛੱਡੋ, ਜੇ ਕੋਈ ਜਾਨਵਰ ਵੀ ਲੰਘਣ ਲੱਗਾ ਨਾ, ਤਾਂ ਉਹਨਾਂ ਨੇ ਉੱਥੇ ਬ੍ਰੇਕ ਮਾਰ ਲੈਣੀ ਵੀ ਇਹਨੂੰ ਲੰਘ ਲੈਣ ਦਿਓ, ਅਸੀਂ ਫੇਰ ਲੰਘ ਜਾਂਗੇ।
ਹੂੰ ਹੂੰ। ਬ੍ਰੇਕ ਮਾਰ ਦੇਣੀ ਆ, ਲੰਘ ਲੈਣ ਦੋ।
ਫਿਰ ਇੱਕ ਚੀਜ਼ ਵੇਖੋ, ਆਪਾਂ ਹੁਣ ਪਿੰਡਾਂ 'ਚ ਇੱਥੋਂ ਜਾਣਾ ਨਾ, ਜਦੋਂ ਆਪਾਂ ਆਉਂਦਿਆਂ ਵੇਖਣ ਦੇ ਕੀ ਬਣਡਿਆ, ਇੱਧਰੋਂ ਗੱਡੀ ਆਉਣ ਡਈ, ਐ ਜਾਣ ਡਈ ਦੂਜੀ, ਇੱਕ ਸੜਕ ਬਿਲਕੁਲ ਸਾਫ਼ ਹੈ, ਤੁਸੀਂ ਕ੍ਰਾਸ ਕਰਕੇ ਦੂਜੀ ਆਪਣੀ ਲਾਈਨ 'ਚ ਆ ਜਾਣਾ।
ਹੂੰ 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 ਹੂੰ।
ਫਿਰ ਆਪਾਂ ਮੋੜ ਤੇ ਇਕੱਠੇ ਜਾਂ ਪਹੁੰਚਣ ਦੇ ਨਾ, ਜੇ ਮੋੜ ਆਪਣਾ ਮੋੜ ਆ ਗਿਆ ਤਾਂ ਮੋੜ ਤੇ ਆਪਾਂ ਇਕੱਠੇ ਪਹੁੰਚਦੇ ਆ।
ਹਾਂਜੀ।
ਜਿਹੜਾ ਪਹਿਲਾਂ ਭਾਵੇਂ ਸਕਿੰਟ ਹੀ ਪਹਿਲਾਂ ਆਇਆ, ਪਹਿਲ ਉਹਦੀ ਆ।
ਹੂੰ ਹੂੰ।
ਤੇ ਜੇ ਤੁਰਨ ਵਾਲੇ ਆ ਤਾਂ ਸਭ ਤੋਂ ਪਹਿਲ ਉਹਦੀ ਆ ਕਿ ਤੁਰਨ ਵਾਲੇ ਦੀ ਪਹਿਲ ਆ, ਕਿ ਯਾਰ ਤੁਰ ਰਿਹਾ ਨੂੰ ਜਾਣ ਦੋ ਇਹਨੂੰ।
ਬਿਲਕੁਲ ਬਿਲਕੁਲ। ਭਾਜੀ ਉੱਥੇ ਇਹ ਆ ਵੀ ਰਿਸਪੈਕਟ ਹੈਗੀ ਆ।
ਰਿਸਪੈਕਟ ਬਾਬਾ, ਹਾਂ ਹਾਂ,
ਠੀਕ ਆ ਨਾ, ਜਾਨਵਰ ਹੋਵੇ, ਬੰਦਾ ਹੋਵੇ, ਠੀਕ ਹੈ ਨਾ, ਉਹ ਕਦਰ ਕਰਦੇ ਆ।
ਕਦਰ ਕਰਦੇ।
ਇੱਥੇ ਤਾਂ ਮੈਂ ਕਹਿੰਦਾ ਵੀ ਸਾਹਮਣੇ ਭਾਵੇਂ ਕਿੰਨੇ ਵੀ ਜਾਣੇ ਖਲੋਤੇ ਆ, ਹਜੂਮ ਖਲੋਤਾ ਹੈ, ਤੇ ਮੈਂ ਕਹਿੰਦਾ ਵੀ ਉਹਨੇ ਹਾਰਨ ਤੋਂ ਹੱਥ ਨਹੀਂ ਚੁੱਕਣਾ ਵੀ ਤੁਸੀਂ ਕਿੱਧਰ ਤੁਰੇ ਜਾਂਦੇ ਜੇ, ਮੈਨੂੰ ਲੰਘ ਲੈਣ
ਹਾਂ,
ਨਾ ਨਾ ਭਾਜੀ, ਉੱਥੇ
ਦਿਓ।
ਮੈਂ
ਹਾਰਨ ਤਾਂ ਮਾਰਦੇ ਨੇ ਗੱਡੀਆਂ ਦਾ, ਹਾਰਨ ਨਹੀਂ ਵੱਜਦਾ ਉੱਥੇ।
ਹਾਰਨ ਨਹੀਂ ਮਾਰਨਾ। ਹੂੰ
ਪੰਜਾਬ ਨਾਲੋਂ ਵੱਧ ਗੱਡੀਆਂ ਉੱਥੇ ਤੇ ਕੋਈ ਟ੍ਰੈਫਿਕ ਨਹੀਂ, ਹਾਰਨ ਕਿਤੇ ਵੱਜਦਾ ਨਹੀਂ।
ਹੂੰ ਹੂੰ। ਇੱਥੇ ਨਹੀਂ ਹਾਰਨ ਚੁੱਪ ਕਰਦਾ।
ਆ ਇੱਥੇ ਨੱਪੀ ਕਿੱਲੀਆਂ ਜਾਂਦੇ ਨੇ।
ਤੇ ਰਾਤ ਵੀ ਮੈਂ ਕਹਿੰਦਾ ਲਾਈਟਾਂ ਦਾ ਕੰਮ ਆ, ਰਾਤ ਵੀ ਨਹੀਂ ਬੰਦ ਕਰਦਾ, ਰਾਤ ਵੀ ਹਾਰਨ ਨਹੀਂ ਮਾਰੀ ਜਾਂਦੇ।
ਹਾਂ, ਨਾ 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 ਨਾ, ਹਾਰਨ ਨਹੀਂ ਵੱਜਦਾ।
ਤੇ ਉੱਥੇ
ਕਈ
ਕੋਈ ਸਿਸਟਮ ਹੈ ਨਾ, ਸਿਸਟਮ ਫਿਰ।
ਮਾਹੌਲ ਕਿੱਦਾਂ ਦਾ ਭਾਜੀ, ਠੀਕ ਆ?
ਵੇਖੋ ਮਾਹੌਲ ਇਦਾਂ ਵਾ ਕਿ ਇੱਥੇ ਵੀ 5 7 10 ਜੀ ਜਿੱਦਾਂ ਦੇ 100 ਚ ਲਾ ਲਓ ਮਾੜੇ ਨੇ ਅਨਸਰ, ਉੱਥੇ ਵੀ 5 10 ਹੈਗੇ ਨੇ।
ਹੂੰ। ਅੱਛਾ।
ਜੇ ਬੱਚੀਆਂ ਵਾਸਤੇ ਲਾਈਏ ਤੇ ਜਿਹੜਾ ਇੱਥੇ ਮਾੜਾ ਉਹ ਉੱਥੇ ਮਾੜਾ।
ਹੂੰ
ਬਾਕੀ ਉਹ ਜਿੱਦਾਂ ਦੱਸਦੇ ਉਹ ਇਦਾਂ ਨਾ ਉੱਥੇ ਜੇ ਉਹ ਗੱਲ ਕੁਛ ਨਹੀਂ ਹੈਗੀ।
ਹੂੰ ਹੂੰ
ਮੈਂ ਬੜਿਆਂ ਘਰਾਂ 'ਚ ਗਿਆ ਵਾਂ, ਮੈਂ ਉੱਥੇ ਜਿਹੜੀਆਂ ਬੱਚੀਆਂ ਪੜ੍ਹਦੀਆਂ ਉਹਨਾਂ ਨੂੰ ਮਿਲਿਆ ਵਾਂ ਬਕਾਇਦਾ।
ਹੂੰ ਹੂੰ
ਇਹ ਨਹੀਂ ਕਿ ਮੈਂ ਜਿਵੇਂ ਜਿਹੜੇ ਘਰ ਰਹਿੰਦਾ ਸਾਹਮਣੇ ਹੈਗਾ ਸੀ ਘਰ, ਉੱਥੇ ਬੱਚੀਆਂ ਵਾਹਵਾ ਰਹਿੰਦੀਆਂ ਸੀ, ਮੈਂ ਉਹਨਾਂ ਨਾਲ ਵੀ ਜਾ ਕੇ ਮਿਲਿਆ ਹਨਾ, ਸਾਹਮਣੇ ਰੋਜ਼ ਮੈਂ ਨਿਕਲਦਾ ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਕਿੱਦਾਂ ਵਾ, ਉਹਨਾਂ ਨਾਲ ਸਾਰੀ ਗੱਲਬਾਤ ਪੁੱਛ ਪਤਾ ਲੱਗਦਾ ਨਾ ਕਿ ਜਿਹੜਾ ਬੱਚਾ ਇੱਥੇ ਗਲਤ ਆ ਨਾ ਉਹ ਉੱਥੇ ਵੀ ਗਲਤ ਆ, ਤੇ ਜਿਹੜੇ ਖਾਨਦਾਨੀ ਸਭ ਤਕਰੀਬਨ ਸਾਰੇ ਸਹੀ ਨੇ, ਐਵੇਂ ਬਹੁਤਾ ਰੌਲਾ ਜ਼ਿਆਦਾ।
ਹੂੰ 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 ਹੂੰ।
ਬਾਕੀ ਗੱਲ ਨਸ਼ਾ ਇੱਥੇ ਵੀ ਹੈਗਾ ਜੇ ਤੇ ਨਸ਼ਾ ਉੱਥੇ ਵੀ ਹੈਗਾ
ਠੀਕ ਠੀਕ। ਬਿਲਕੁਲ, ਜਿੰਨਾ
ਬਾਕੀ ਮਿਹਨਤ
ਜੀ।
ਕਰਨਾ ਭਾਜੀ ਉਹਨਾਂ ਕਰਨਾ,
ਜਿਹਨਾਂ
ਜਿੰਨਾ ਕਰਨਾ, ਜਿੰਨਾ
ਜਿੰਨਾ
ਕਰਨਾ ਹੈ ਉਹਨਾਂ ਇੱਥੇ
ਕਰਨਾ, ਜਿੰਨਾ
ਕਰਨਾ ਉਹਨਾਂ ਵਾਸਤੇ।
ਵੀ ਕਰ ਲੈਣਾ, ਉੱਥੇ
ਕਰਨਾ, ਜਿੰਨਾ
ਉਹਨਾਂ
ਵੀ ਕਰ ਲੈਣਾ।
ਕਰਨਾ।
ਦੇ ਕਿਤੇ ਵੀ ਚੱਲ ਜਾਓ, ਉਹ ਲਾਹੌਰ ਵੀ ਉਦਾਂ ਦੇ, ਪਿਸ਼ੌਰ ਵੀ ਉਦਾਂ ਦੇ,
ਹਾਂ, ਪਿਸ਼ੌਰ ਵੀ
ਹਾਂ,
ਠੀਕ ਨਹੀਂ?
ਸਹੀ ਹੈ।
ਉਹ ਉਦਾਂ ਦੇ ਰਹਿਣੇ ਆ।
ਬਾਕੀ ਮਿਹਨਤੀ ਬੱਚੇ ਜਿਨ੍ਹਾਂ ਨੇ ਇੱਥੇ ਮਿਹਨਤਾਂ ਕੀਤੀਆਂ ਉਹ ਉੱਥੇ ਵੀ ਕਰਦੇ ਨੇ,
ਮੈਂ ਹਾਂ
ਹੂੰ ਹੂੰ
ਜਿਨ੍ਹਾਂ ਇੱਥੇ ਨਹੀਂ ਕੀਤੀ ਉਹਨਾਂ ਨੂੰ ਫਿਰ ਉਹ ਲੱਗਦਾ ਕਿ ਸਾਨੂੰ ਨਹੀਂ ਇੱਥੇ ਜੀ ਲੱਗਦਾ ਸਾਡਾ, ਕਿਉਂਕਿ ਮਿਹਨਤ ਕਰਨੀ ਪੈਂਦੀ ਹੈ।
ਹੂੰ ਹੂੰ।
ਮਿਹਨਤ ਕਰਨਾ।
ਬਿਲਕੁਲ ਬਿਲਕੁਲ।
ਇੱਥੇ ਕਈਆਂ ਦੇ ਉੱਥੇ ਕੰਮ ਹੀ ਨਹੀਂ, ਕੰਮ ਹੈਗਾ ਕਰਦੇ ਨਹੀਂ,
ਹੂੰ ਹੂੰ। ਕਰਨ ਵਾਲਾ ਚਾਹੀਦਾ,
ਕਰਨ
ਕਰਦੇ ਨਹੀਂ।
ਕਰਨ ਵਾਲਾ ਚਾਹੀਦਾ ਭਾਜੀ।
ਵਾਲਾ ਚਾਹੀਦਾ
ਕੰਮ ਤੇ ਇੱਥੇ ਵੀ ਹੈਗੇ ਆ।
ਕੰਮ ਹੁਣ ਮੈਂ ਤਾਂ ਉੱਥੇ ਦਾ ਕਈ ਬੱਚੇ ਮੈਂ ਵੇਖੇ ਮੈਂ ਬੱਚੇ ਜਿਹੜੇ ਭਾਂਡੇ ਮਾਂਜਣ ਤੋਂ ਲੈ ਕੇ ਅੱਜ ਅਗਲੇ ਬੰਨੇ ਫਰੰਟ ਤੇ ਬੈਠੇ ਨੇ।
ਹੂੰ ਹੂੰ
ਹੁਣ ਸ਼ੁਰੂ ਤੇ ਆਪਾਂ ਹੁਣ ਸਾਨੂੰ ਤੇ ਕੰਮ ਤੇ ਕੋਈ ਹੁੰਦਾ ਨਹੀਂ ਆ, ਆਪਾਂ ਉੱਥੇ ਸ਼ੁਰੂ ਹੋਣਾ ਜਿੱਥੋਂ ਐਂਡ ਹੈ, ਐਂਡ ਤੋਂ ਫਿਰ ਏ ਤੇ ਆਵਾਂਗੇ ਨਾ।
ਹੂੰ। ਹਾਂ। ਹੂੰ
ਹੁਣ ਇਹ ਚਾਹੁੰਦੇ ਆ ਕਿ ਅਸੀਂ ਏ ਵਾਲੇ ਅਕਸ਼ਰ ਤੇ ਬਹਿ ਜਾਈਏ ਤੇ ਐਂਡ ਵਾਲਾ ਕੰਮ ਹੀ ਨਾ ਕਰੀਏ, ਆ ਇਸ ਕਰਕੇ ਕੰਮ ਨਹੀਂ।
ਹੂੰ
ਬਾਕੀ
ਮਿਹਨਤ ਕਰਨ ਵਾਲੇ ਨੂੰ ਕੋਈ ਘਾਟਾ ਨਹੀਂ ਆ,
ਹਾਂ, ਮਿਹਨਤ ਵਾਲਾ
ਸਿਸਟਮ ਦੇ ਨਾਲ ਮਿਹਨਤ ਚੱਲਣਾ ਪੈਂਦਾ ਉੱਥੇ, ਰੂਲ ਵੀ ਬੜੇ ਹੈਗੇ ਨੇ, ਰੂਲ ਵੀ ਸਖਤ ਨੇ।
ਘਾਟਾ ਨਹੀਂ ਹੈਗਾ।
ਹੂੰ
ਆਮ ਹੀ ਹੁਣ ਗੁਰਦੁਆਰੇ ਸਾਹਿਬ ਉੱਥੇ ਜਾਈਦਾ ਸੀ ਨਾ, ਇੱਥੇ ਤਾਂ ਜਾ ਕੇ ਵੇਖਿਆ ਧੱਕਾ ਮੁੱਕੀ, ਪ੍ਰਸ਼ਾਦ ਲੈਣ ਲੱਗਿਆ, ਮੱਥਾ
ਹਾਂ,
ਹੂੰ
ਟੇਕਣ ਲੱਗਿਆ। ਉੱਥੇ ਕੋਈ ਲਾਈਨ ਵਿੱਚ ਜਾਓ, ਆਪਣੀ ਵਾਰੀ ਦੀ ਉਡੀਕ ਕਰੋ, ਮੱਥਾ ਟੇਕੋ,
ਕੋਈ ਹਾਂ ਡਿਸਪਲਨ ਹੈ।
ਹਾਂ,
ਹੂੰ
ਪ੍ਰਸ਼ਾਦ ਲੈਣਾ, ਲਾਈਨ ਵਿੱਚ ਆਓ ਤੇ ਪ੍ਰਸ਼ਾਦ ਮਿਲ ਜੇਗਾ,
ਬਿਲਕੁਲ।
ਤੇ ਕੋਈ ਧੱਕਾ ਮੁੱਕੀ ਨਹੀਂ ਹੈਗਾ।
ਉਹ ਨਾ ਰੂਲ ਰੈਗੂਲੇਸ਼ਨ ਜਿਹੜੇ ਫੋਲੋ ਕਰਦੇ ਆ
ਨਹੀਂ ਚਲੋ ਵਧੀਆ ਵਧੀਆ, ਮੈਂ ਕਹਿੰਦਾ।
ਹਾਂ,
ਸਾਰੇ ਜਣੇ।
ਹੂੰ।
ਰੂਲ ਰੈਗੂਲਰ, ਹਾਂ ਉਹ
ਚਲੋ ਤੁਸੀਂ ਲਓ ਚਾਹ।
ਲਪਾਪਾ ਤੇ ਸਾਨੂੰ ਬਹੁਤ ਵਧੀਆ ਲੱਗਾ,
ਹਾਂ ਠੀਕ ਹੈ, ਠੀਕ।
ਬਹੁਤ
ਬਹੁਤ ਵਧੀਆ ਲੱਗਾ, ਇੰਜੋਏ ਵੀ ਖੂਬ ਕੀਤਾ, ਬੇਟੀ ਨੇ ਬਹੁਤ ਘੁਮਾਇਆ।
ਚਲੋ ਵਧੀਆ ਜੀ।
ਨਾ ਨਾ ਬਹੁਤ ਵਧੀਆ।
ਉਹਦੇ ਫਰੈਂਡ ਸਰਕਲ ਵਿੱਚ ਵੀ ਅਸੀਂ ਘਰਾਂ 'ਚ ਗਏ ਆ ਗਾਂਹ, ਇਹਨਾਂ ਦੇ ਵੀ ਉੱਥੇ ਫਰੈਂਡ ਸਰਕਲ। ਉਹ ਇੱਕ ਦੱਸਦੇ ਪਏ ਸੀ, ਇਹ ਇਹਨਾਂ ਦੇ ਦੋਸਤ ਦੀ ਬੇਟੀ ਆ, ਉਹਨਾਂ ਦੀ 28 ਕਿੱਲੇ ਪੈਲੀ ਆ ਹਨਾ,
ਹੂੰ ਹੂੰ
ਹੂੰ
ਤੇ 30 ਸਾਲ ਹੋ ਗਏ ਆ ਤੇ 3 ਕਿੱਲਿਆਂ 'ਚ ਉਹਨਾਂ ਨੇ ਬੰਗਲੋ ਬਣਾਇਆ ਆਪਣਾ।
ਹੂੰ
ਤੇ ਬਹੁਤ ਵਧੀਆ ਲੱਗਾ ਸਾਨੂੰ ਉਹਨਾਂ ਨੂੰ ਮਿਲ ਕੇ, ਸਾਡੀ ਬਹੁਤ ਉਹਨਾਂ ਨੇ ਇੱਜ਼ਤ ਕੀਤੀ ਘਰ ਆਇਆਂ ਦੀ।
ਹੂੰ।
ਬਹੁਤ ਰਿਸਪੈਕਟ ਕੀਤੀ ਆ ਜੀ ਆਇਆਂ ਤੋਂ।
ਨਹੀਂ ਬਾਹਰ ਇਦਾਂ ਜੀ, ਉਹ ਹਰ ਬੰਦੇ ਦੀ ਰਿਸਪੈਕਟ ਹੈਗੀ ਆ ਉੱਥੇ,
ਹਾਂ
ਹਾਂਜੀ ਹਾਂਜੀ।
ਕੋਈ ਵੀ ਆ, ਕੋਈ ਛੋਟਾ ਵੱਡਾ ਕੋਈ ਵੀ ਹੋਵੇ, ਤੇ ਸਾਰਿਆਂ ਦੀ ਇੱਜ਼ਤ ਕਰਦੇ ਆ।
ਹਾਂ, ਬਾਕੀ ਸਭ ਤੋਂ ਵੱਡੀ ਇੱਕ ਗੱਲ ਆ, ਮੈਂ ਤੇ ਇਹ ਵੇਖ ਕੇ ਆਇਆ ਜੇ ਪੈਸਾ ਜੋੜੋ ਹੀ ਨਾ, ਤੁਸੀਂ ਮਰ ਜਾਣਾ, ਕਿਸੇ ਨੇ ਰੱਖਣਾ ਨਹੀਂ ਰੱਖਣਾ, ਮੈਨੂੰ ਦੇ ਨਹੀਂ ਜੇ ਮੈਂ ਆਹ ਸਭ ਤੋਂ ਵਧੀਆ ਲਵੇ, ਤੁਸੀਂ ਆਪਣੀ ਲਾਈਫ ਨੂੰ ਜੀਓ, ਤੁਸੀਂ ਆਏ ਹੋ ਰੱਬ ਨੂੰ ਯਾਦ ਕਰੋ।
ਹੂੰ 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 ਬਿਲਕੁਲ।
ਉਹਨਾਂ ਨੂੰ ਰੱਬ ਤੋਂ ਕਿਸੇ ਨੂੰ ਡਰ ਨਹੀਂ ਭਾਜੀ, ਉਹ ਅੰਗਰੇਜ਼ਾਂ ਨੂੰ ਡਰ ਹੀ ਨਹੀਂ ਰੱਬ ਤੋਂ ਹੈ।
ਯਾਰ ਉਹ ਆਪਣਾ ਕੰਮ ਕਰਨ ਦੇ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਸੇ ਦਾ ਕਰਨਾ ਨਹੀਂ ਆ।
ਅਸੀਂ ਇੱਥੇ ਰੱਬ ਤੋਂ ਹੀ ਡਰੀ ਜਾਂਦੇ ਆ, ਕਿਉਂ ਸਾਡੇ ਡਰ ਕਿਤੇ ਨਾ ਕਿਤੇ ਮਨ 'ਚ ਹੈਗਾ ਕਿ ਗਲਤ ਕੰਮ ਕਰਦੇ ਨਾ ਭਾਜੀ, ਉਹ ਗਲਤ ਕੰਮ ਕਰਨ ਨਾ ਉਹ ਡਰਨ।
ਹੂੰ, ਬਿਲਕੁਲ ਬਿਲਕੁਲ। ਹੂੰ। ਭਾਜੀ ਇੱਥੇ ਇਹ ਆ ਵੀ ਗਲਤ ਕੰਮ ਕਰਕੇ ਮੁੜ ਕੇ ਫਿਰ ਬਾਬਿਆਂ ਵੱਲ ਤੁਰ ਪੈਣਾ ਵਾ ਕਿ ਬਾਬਾ ਜੀ ਸਾਨੂੰ ਕੋਈ ਚੰਬੜ ਗਿਆ।
ਇੱਥੇ ਵੀ ਬਾਬੇ ਨਹੀਂ, ਇੱਕ ਜਿਹੜੇ ਢੋਂਗੀ ਬਾਬੇ ਇੱਥੇ ਵੀ ਹੈਗੇ ਨੇ, ਉੱਥੇ ਵੀ ਹੈਗੇ ਨੇ।
ਬਿਲਕੁਲ ਬਿਲਕੁਲ
ਇਹ ਲੁਟੇਰਾਪਨ ਹਰ ਥਾਂ ਹੀ ਹੈਗਾ, ਇਹ ਨਹੀਂ ਕਿ ਨਹੀਂ ਹੈਗਾ।
ਬਿਲਕੁਲ ਹਾਂਜੀ ਹਾਂਜੀ ਬਿਲਕੁਲ।
ਇਹ ਤੇ ਗੇਮ ਹਰ ਇੱਕ ਦੀ, ਜਿੱਦਾਂ ਕਿਸੇ ਦਾ ਲੱਗਦਾ ਦਾਅ ਲਾਉਣਾ ਪੈਂਦਾ, ਲਾਉਂਦਾ ਵੀ ਹੈ, ਇਹ ਨਹੀਂ ਗੱਲ ਹੈਗੀ।
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਰੱਖੇ। ਠੀਕ ਹੈ।
ਬਾਕੀ ਸਭ।